ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਅੱਜ ਦਾ ਵਲੌਗ ਸ਼ੁਰੂਆਤ ਕਰਦੇ ਆ ਸਵੇਰ ਦੇ ਪੰਜ ਵਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਉੱਠ ਕੇ ਤੇ ਹੋ ਕੇ ਤਿਆਰ ਹੋਣ ਜਾਂਦੇ ਹਾਂ ਅਸੀਂ ਗੁਰੂ ਘਰ, ਤੇ ਅੱਜ ਪੂਰਾ ਵਲੌਗ ਮਾਘੀ ਦਾ ਦਿਖਾਵਾਂਗੇ ਤੁਹਾਨੂੰ, ਤਾਂ ਐਂਡ ਤੱਕ ਬਣੇ ਰਹੋ। ਬਾਹਰ ਦਾ ਮਾਹੌਲ ਦਿਖਾਉਣਾ ਕੀ ਹੈ। ਅਸੀਂ ਤਿਆਰ ਹੋ ਗਏ, ਸਿਰ ਤੇ ਰੁਮਾਲ ਸਾਹਿਬ ਬੰਨ੍ਹ ਕੇ। ਬਾਹਰ ਦਾ ਮਾਹੌਲ ਇਸ ਟਾਈਮ ਤੇ ਆਓ ਦੇਖ ਸਕਦੇ ਹੋ, ਟਾਈਮ ਪੰਜ ਵੱਜ ਗਏ ਨੇ ਤੇ ਚੱਲਦੇ ਆਂ ਬਾਹਰ ਦੋਸਤਾਂ ਕੋਲ। ਆ ਦੇਖੋ, ਸਵੇਰ ਪੰਜ ਵਜੇ ਅਸੀਂ
ਕਿੱਥੇ ਮੋਨੂੰ ਬਾਜ ਕਿੱਧਰ ਹੈ?
ਮੈਂ ਉਹਨੂੰ ਐਂ ਕਹਿ ਮੈਨੂੰ ਕਹਿੰਦਾ ਕਹਿੰਦਾ ਕੀ ਟਾਈਮ ਉੱਠੇਂਗਾ?
ਸ਼ਰਤ ਲਾਈ ਸੀ, ਉੱਧਰ ਹੀ ਪਿਆ ਵੀ ਜਿਹੜਾ ਨਾ ਆਇਆ
ਚਾਰ ਵਜੇ ਨਾਲ ਹੀ ਫਿਰ
ਉਹ ਬਾਜ ਚੱਕ ਲਿਆ ਮੈਂ ਯਾਰ।
ਗੁਰਦੁਆਰੇ ਉਹ ਦੂਜਾ ਹੋਊਗਾ, ਤੇ ਸਾਰੇ ਪੰਜ ਵਜੇ ਆ ਗਏ।
ਕਹਿੰਦੇ ਮੈਨੂੰ ਤੁਹਾਡੇ ਨਾਲ ਵੀਹ ਮਿੰਟ ਪਹਿਲਾਂ ਉੱਠਣਾ ਪਊ, ਮੈਂ ਸੌ ਕਹਿੰਦਾ
ਹੁਣ ਚੱਲਦੇ ਆ ਅਸੀਂ ਗੁਰੂ ਘਰ ਨੂੰ। ਧੁੰਦ ਹੀ ਧੁੰਦ।
ਕਿੱਧਰ ਗਿਆ ਉਹ? ਖੜ ਜਾ, ਉਡੀਕ ਲਓ, ਹੁਣ ਤਾਂ ਬਸ ਆ ਹੀ ਗਿਆ ਪੰਜ ਵਜੇ ਬਾਹਰ ਖੜੇ।
ਕੌਣ ਹੈ?
ਗੁਰੂ ਘਰ ਸੌ ਜਾਂਦਾ।
ਹੁਣ ਚੱਲਦੇ ਆ ਗੁਰੂ ਘਰ ਸੇਵਾ ਕਰਾਉਣ। ਮਾਘੀ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ। ਇੱਕ ਵਾਰ ਨਿਰਮਲ ਕਹਿ ਤਾ ਦੇ, ਮਾਘੀ ਦੀਆਂ ਲੱਖ ਲੱਖ ਵਧਾਈਆਂ।
ਮਾਘੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।
ਆਏ ਹਾਏ, ਸਿਰਾ ਹੀ ਲਾਤਾ।
ਕੋਈ ਸਾਢੇ ਪੰਜ ਹੋ ਗਏ।
ਮੁੜ ਗਏ ਜੀ, ਲੰਗਰ ਖਾ ਕੇ ਮੁੜ ਗਏ ਜੀ।
ਨਹੀਂ, ਹਜੇ ਮੁੜੇ ਨਹੀਂ, ਹਜੇ ਸਾਡੇ ਦੋਸਤ ਦੇ ਪਰਨਾ ਵੱਢ ਕੇ ਲਿਆਉਣੇ ਆ ਜੀ, ਤਾਂ ਕਰਕੇ ਘਰ ਨੂੰ
ਉਹ ਨਹੀਂ ਓਏ, ਇੰਨੀ ਛੇਤੀ ਜਾ ਕੇ ਫਿਰ
ਖਾ ਪੀਵਾਂਗੇ, ਜਾ ਕੇ ਸਿੱਕਾਂਗੇ ਹੱਥ।
ਥੋੜਾ ਜਿਹਾ ਮੁੜੇ ਆ ਜੀ। ਆ ਸਾਡੇ ਪਿੰਡ ਦਾ ਜੀ ਲੇਕ ਜੀ, ਛੱਪੜ ਜੀ, ਜੋ ਦਿਸ ਨਹੀਂ ਰਿਹਾ, ਧੁੰਦ ਹੀ ਧੁੰਦ।
ਚਾਹ ਕੌਣ ਦੇਊਗਾ ਤੈਨੂੰ ਉੱਥੇ? ਕੋਈ ਨਹੀਂ ਹੋਣਾ ਕੋਈ ਨਹੀਂ, ਤੈਨੂੰ ਉਹੀ ਤਾਂ ਕਹਿੰਦੇ ਸਾਢੇ ਪੰਜ ਕਰਕੇ ਫਿਰ ਦੁਬਾਰਾ ਫੀਸਾਂ ਨਹੀਂ।
ਆ ਦੇਖੋ ਗਾਇਸ, ਬੰਨ ਰਿਹਾ ਗਰਮ ਪਰਨਾ।
ਨਿੱਕੀ ਮੋਟੀ ਜਾਣਕਾਰੀ ਤਾਂ ਦੇਣੀ ਆ।
ਕਹਿ ਦੇ ਯਾਰ ਜੱਸੂ ਇੱਕ ਵਾਰ, ਮਾਘੀ ਦੀਆਂ ਲੱਖ ਲੱਖ ਵਧਾਈਆਂ।
ਨਹੀਂ ਨਹੀਂ, ਕੋਈ ਵਧਾਈ ਨਹੀਂ ਮਾਘੀ ਦੀ।
ਕਿਉਂ ਨਹੀਂ ਦਿੰਦੇ ਸਬਸਕ੍ਰਾਈਬਰ ਨੂੰ ਸਾਡੇ ਨੂੰ? ਕੀ ਮਾੜਾ ਕਰਤਾ ਉਹਨਾਂ ਨੇ?
ਚੁੱਪ ਕਰਾ ਲੈ ਯਾਰ ਬਾਈ।
ਇਹੀ ਵਲੌਗ ਆਊ।
ਨਹੀਂ, ਕੀ ਗੜਬੜ ਹੋਈ ਹੈ?
ਹਾਂ, ਚਲੋ ਹੁਣ ਚੱਲਦੇ ਆਂ ਗਾਇਸ। ਦੋਸਤ ਨੇ ਬੰਨ ਲਿਆ ਪਰਨਾ ਗੁਰੂ ਘਰ ਨੂੰ, ਵਧੀਆ ਪਰਨਾ ਬੰਨ ਲਿਆ, ਸਿਰ ਤੇ ਸਜਾ ਲਿਆ, ਘੈਂਟ ਲੱਗਦਾ।
ਕੀ ਗੜਬੜ ਹੋਈ ਹੈ?
ਆ ਸਾਲਾ ਇੱਥੋਂ ਬਾਹਲਾ ਨੜ ਨੜ ਛੋਟਾ ਰਹਿ ਗਿਆ।
ਕਿੱਥੋਂ?
ਹੁਣ ਅਸੀਂ ਕਰਾਂਗੇ ਗੁਰੂ ਘਰ ਚ ਦੀ ਸੇਵਾ। ਘਰ ਤਿਆਰ ਹੋ ਜਾਂਦਾ ਗਾਇਸ। ਸਾਡੇ ਬਾਬਾ ਸੇਪਾਲ ਜੀ ਕੜਾਹ ਪ੍ਰਸ਼ਾਦ ਬਣਾਉਂਦੇ ਹੋਏ।
ਬਾਬਾ ਜੀ ਪ੍ਰਸ਼ਾਦ ਬਣਾ ਰਹੇ।
ਬਾਬਾ ਜੀ, ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿਓ ਮਾਘੀ ਦੀਆਂ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ ਬਾਬਾ, ਜੋਸ਼ ਨਾਲ, ਜੋਸ਼ ਨਾਲ।
ਮਿਲਣਾ ਪਰ ਮੈਂ।
ਆ ਲੈ ਮੰਮੀ।
ਖਟਿਆਈ ਬਾਈ ਜੀ, ਖਟਿਆਈ ਖਟਿਆਈ ਘਰੋਂ ਲੈ ਕੇ ਆਉਣੀ ਸੀ। ਵਾਹਿਗੁਰੂ ਵਾਹਿਗੁਰੂ। ਲੈ ਮੈਨੂੰ ਫੜਾ ਦੋ, ਮੈਂ ਹੀ ਬਹਿ ਜਾਨਾ।
ਗਾਇਸ ਸੇਵਾਦਾਰ ਆਹ ਤਾਂ ਵਿਹਲੜ ਹੈ, ਇਹ ਸੇਵਾਦਾਰ ਹੈ ਨਹੀਂ।
ਓਏ ਬਿੱਲ ਨਹੀਂ ਆਏ ਬੱਚੇ
ਐਚ ਪੀ ਬੇਰੋਜ਼ਗਾਰੀ ਹੈ।
ਰਘੂ ਮਾਨ, ਆਕਾਸ਼ਦੀਪ, ਜਸਪ੍ਰੀਤ, ਜੱਗੇ ਹੈਲੋ ਕਰੀ।
ਯਾਰ ਮੈਂ ਇਹਨਾਂ ਨੂੰ ਤਾਂ ਨਹੀਂ ਲੈ ਮੈਂ ਤਾਂ ਨਹੀਂ ਕੰਮ ਤੇ ਰੱਖਦਾ ਹੁੰਦਾ ਯਾਰ।
ਇੱਥੇ ਗਾਇਸ ਭਾਂਡੇ ਧੋਣ ਦੀ ਸੇਵਾ ਹੋ ਰਹੀ ਹੈ, ਅਸੀਂ ਉੱਧਰ ਵਰਤਾ ਰਹੇ ਹਾਂ ਲੰਗਰ। ਸੇਵਾਦਾਰ ਮਿੱਤਰ
ਇਹ ਨਾ ਗਰਮ ਪਾਣੀ ਦੇ ਉੱਤੇ, ਤੈਨੂੰ ਮੈਂ ਸਹੀ ਦੱਸਦਾ, ਮਜ਼ਾਕ ਨਹੀਂ, ਸੌ ਗੱਲ, ਗਰਮ ਪਾਣੀ ਤੇ ਉਹ ਰੱਖ ਕੇ ਯਾਰ ਇੱਥੇ ਆ
ਹੱਥ ਸੇਕਦੇ ਹੋਏ ਬ੍ਰੈਡ ਖਾ ਰਹੇ ਨੇ।
ਫਿੱਕੇ ਕੀ ਆ, ਉਹ ਤੇਲ ਚ ਕੱਢੇ ਪਿਆ
ਦਵਿੰਦਰ, ਉਹ ਦਵਿੰਦਰ, ਗੰਦੀ ਬੁੱਥੀ ਦਿਖਾਈ ਤੇਰੀ ਮਾੜੀ ਜੀ।
ਲੈ। ਮੇਰਾ ਨਾ ਸਟੇਟਸ ਬਣਾਈ,
ਆਪਣੇ ਵਲੌਗ ਚ ਅੱਜ ਤੋਂ ਕਿੰਨੇ ਸਾਲ ਪਹਿਲਾਂ ਆਏ ਸੀ? ਦੋ ਸਾਲ ਪਹਿਲਾਂ,
ਆਉਂਦੀ ਨਹੀਂ ਬਈ ਤੇ ਬਲੌਗ
ਤੇ ਅੱਜ ਦੋ ਸਾਲ ਬਾਅਦ ਫੇਰ
ਖਤਮ ਬਲੌਗ ਆ ਯਾਰ।
ਫੇਲ ਹੀ ਹੋ ਜਾ।
ਸੇਵਾ ਕਰਨ ਤੋਂ ਬਾਅਦ ਮਾਘੀ ਦਾ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਸੇਵਾਦਾਰ ਬ੍ਰੈਡ ਤੇ ਚਾਹ ਦਾ ਲੰਗਰ ਛਕਦੇ ਹੋਏ, ਨਾਲ ਚਹਿਲ ਸਾਹਿਬ, ਨਾਲ ਗਿੱਲ ਸਾਹਿਬ, ਨਾਲ ਹਰਪ੍ਰੀਤ।
ਫੇਰ
ਨਹੀਂ ਇਹ 'ਚ ਵੀ ਗਾਈਜ਼ ਮੇਰੇ ਵੇਲੇ ਚਾਹ ਮੁੱਕ ਗਈ,
ਲੈ ਅਸੀਂ ਅੱਧੀ ਅੱਧੀ ਕਰਾਂਗੇ ਯਾਰ।
ਅੱਧੀ ਅੱਧੀ ਕਰਾਂਗੇ। ਇਹਨੂੰ ਕਹਿੰਦੇ ਯਾਰੀਆਂ, ਸ਼ੇਅਰਿੰਗ ਐਂਡ ਕੇਅਰਿੰਗ।
ਮੈਂ ਦੱਸਦਾ ਹੁਣ ਤੈਨੂੰ ਗੱਲ, ਮੈਂ ਦੱਸਦਾ ਤੈਨੂੰ, ਮੈਂ ਦੱਸਦਾ ਸਿਰੇ ਵਾਲੀ, ਮੈਂ
ਇਹਦੇ ਨਾਲ ਹੀ ਯਾਰ ਵੈਲੀਆਂ 'ਚ ਪਿਆਰ ਵੱਧਦਾ।
ਮੈਂ ਕਿਹਾ
ਆ ਜੀ ਆ ਮੇਰੀ ਜਾਨ ਜੱਗਾ ਜੀ, ਅੱਜ ਇਹਨਾਂ ਦਾ ਜਨਮ ਦਿਨ ਹੈ, ਵਿਸ਼ ਕਰਿਓ।
Thank you ਜੀ, thank you ਸਾਰਿਆਂ ਨੂੰ। ਮੇਰੇ ਐ ਨਹੀਂ ਬੰਦੇ
ਆ ਵੀਡੀਓ ਤੇ ਪੰਜ ਕਮੈਂਟ ਕਰ ਦਿਓ ਆ ਵੀਡੀਓ ਤੇ, ਫਿਰ ਇਹਦਾ ਅਸੀਂ ਜਨਮ ਦਿਨ ਮਨਾਵਾਂਗੇ। ਚਲੋ ਮਿਲਦੇ ਆ ਤੁਹਾਨੂੰ ਚਾਹ ਪੀਏ ਬਾਅਦ।
ਹੈਪੀ ਮਾਘੀ ਜੀ ਸਾਰਿਆਂ ਨੂੰ।
ਹਜੇ ਸਾਡੇ ਕੋਲ ਬ੍ਰੈਡ ਨਹੀਂ ਆਏ।
ਆ ਤੇਰਾ ਡਿਲੀਟ ਹੋਊਗਾ ਸਭ।
ਟਪਰੀ ਦੋਸਤ ਆਹ ਦੇਖੋ, ਫੜਨ ਨੂੰ ਫੋਨ ਨੂੰ ਫੜਨ ਨੂੰ ਬੜਾ ਵੱਜਦਾ।
ਇਹ ਤੈਨੂੰ ਕਿਹਾ ਨਾ ਕੈਮਰਾ ਘੁਮਾ ਸਾਡੇ ਤੇ, ਕੈਮਰਾ ਜੀ ਵੀ ਆ ਯਾਰ।
ਹੁਣ ਦੇਖੋ ਚਹਿਲ ਜੀ, ਮਾਘੀ ਦੀਆਂ ਵਧਾਈਆਂ ਦਿਓ ਸਾਰਿਆਂ ਨੂੰ।
ਵਧਾਈਆਂ ਜੀ ਸਾਰਿਆਂ ਨੂੰ ਮਾਘੀ ਦੀਆਂ ਜੀ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਮਾਘੀ ਦੀਆਂ ਜੀ।
ਚਲੋ ਲੋ, ਮੁੰਡੇ ਦੀ ਪੱਗ ਤੇ ਰੇਟ ਕਰੋ, ਦਸ ਚੋਂ ਕਿੰਨੇ ਨੰਬਰ ਦਵੋਗੇ? ਮੁੰਡਾ ਪੂਰੀ ਪੱਗ ਸਿ- ਸਿੱਖ ਗਿਆ ਬਿਨਾਂ ਪੇਚਾਂ ਵਾਲੀ।
ਠੀਕ ਹੈ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, bye bye.
Bye bye guys, love you all.
Video ਨੂੰ ਕਰ ਦਿਓ ਜੀ ਦੱਬ ਕੇ ਲਾਈਕ ਕਰ ਦਿਓ, ਸ਼ੇਅਰ, Comment.
Share. ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ।
ਅਗਲੇ ਪਾਰਟ 'ਚ ਉਹਨਾਂ ਹੈਪੀ ਮਾਘੀ ਜੀ।
ਧੰਨਵਾਦ, ਹੈਪੀ ਮਾਘੀ ਜੀ।
ਚਾਹ ਪੀਓ ਜੀ ਸਾਰੇ।
ਚਾਹ ਪੀਓ ਤੇ ਰਜਾਈਆਂ 'ਚ ਵੜ ਕੇ ਫੋਨ ਚਲਾਓ ਤੇ ਜਿਹੜਾ ਕੁਝ ਕਰਨਾ ਕਰੋ, enjoy.
Bye bye.
Love you all, bye bye guys. ਥੋੜੀ ਜੀ ਫੇਰ ਚਾਹ ਬਣਾ ਕੇ ਆਪਣੇ ਵਾਸਤੇ ਲੈ ਗਈ, ਕਹਿੰਦੇ ਵੀ ਤੁਸੀਂ ਸੇਵਾਦਾਰ ਹੋ, ਚਾਹ ਤਾਂ ਤੁਹਾਨੂੰ ਮਿਲਣੀ ਚਾਹੀਦੀ ਹੈ। ਚਲੋ ਹੁਣ ਚਾਹ ਪੀ ਲੈਂਦੇ ਆ। ਇੱਧਰ ਜਨਮ ਦਿਨ ਦੀਆਂ ਵਧਾਈਆਂ ਮਿਲ ਰਹੀ ਆ, ਦੇਖੋ ਚੈਟਾਂ ਤੇ।
ਬਸ ਕਰ।